ਜਿਉਂ-ਜਿਉਂ ਚੋਣ ਨੇੜੇ ਆ ਰਹੀ ਆ, ਲੋਕਾਂ 'ਚ ਉਤਸ਼ਾਹ ਵੀ ਆ, ਚਾਅ ਵੀ ਆ ਔਰ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਸਾਡੇ ਨਾਲ ਸ਼ਾਮਲ ਹੋ ਰਹੇ ਨੇ, ਜਿਨ੍ਹਾਂ ਦਾ ਨਾ ਇਹ ਹਲਕੇ ਨਾਲ ਕੋਈ ਵਾਸਤਾ, ਨਾ ਪੰਜਾਬ ਨਾਲ ਕਈਆਂ ਦਾ ਤਾਂ ਵਾਸਤਾ। ਸੋ ਹਲਕੇ ਤੋਂ ਵੀ ਬਾਹਰ, ਕਈ ਤਾਂ ਪੰਜਾਬ ਤੋਂ ਵੀ ਬਾਹਰ, ਤੇ ਮੈਨੂੰ ਲੋਕ ਆਪਣਾ ਸਮਝ ਰਹੇ ਨੇ। ਖਾਸ ਤੌਰ ਤੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਜਿਹੜੀਆਂ ਦਿਹਾੜੀ ਕਰਦੀਆਂ ਨੇ ਮਨਰੇਗਾ ਦੀ, ਇਹਨਾਂ ਦੀਆਂ ਅਸੀਂ ਤਨਖਾਹਾਂ ਦੁੱਗਣੀਆਂ ਕਰਨ ਦਾ ਵਾਅਦਾ ਕੀਤਾ ਇਹਨਾਂ ਨਾਲ। ਜਿਹੜੇ ਸਤਾਏ ਹੋਏ ਲੋਕ ਨੇ, ਤੰਗ ਆਏ ਲੋਕ ਨੇ, ਜਿਨ੍ਹਾਂ ਦੇ ਰਾਸ਼ਨ ਵੀ ਕੱਟਤਾ, ਕਾਰਡ ਵੀ ਕੱਟਤੇ, ਉਹਨਾਂ ਨੂੰ ਵੀ ਰਾਹਤ ਦੇਣ ਦੀ ਗੱਲ ਆ।
ਤੇ ਮੁਕਾਬਲਾ ਕਿਹਦੇ ਨਾਲ ਵੇਖ ਰਹੇ ਹੋ? ਮਾਲਵਿੰਦਰ ਕੰਗ ਨਾਲ ਵੇਖ ਰਹੇ ਹੋ, ਵਿਜੇਂਦਰ ਸਿੰਗਲਾ ਨਾਲ, ਸੁਭਾਸ਼ ਸ਼ਰਮਾ ਨਾਲ?
ਇਸ ਚੋਣ ਦੇ ਵਿੱਚ ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਦਿੱਲੀ ਤੇ ਦਿੱਲੀ ਦੇ ਦਲਾਲ ਆ, ਜਿਨ੍ਹਾਂ ਦੀ ਤਾਰ ਜਿਹੜੀ ਪੰਜਾਬ ਤੋਂ ਬਾਹਰ ਫਸੀ ਹੋਈ ਆ, ਉਹ ਕਦੋਂ ਪੰਜਾਬ ਦਾ ਭਲਾ ਸੋਚ ਸਕਦੇ ਆ? ਜਿਹੜਾ ਹੁਣ ਕਾਂਗਰਸ ਉਮੀਦਵਾਰ ਆ ਮੇਰੇ ਮੁਕਾਬਲੇ ਪਟਿਆਲੇ ਤੋਂ, ਇਹਦੇ ਫਾਦਰ ਨੂੰ ਮੈਂ ਹਰਾਇਆ ਪਟਿਆਲੇ ਤੋਂ ਪੰਜਾਹ ਹਜ਼ਾਰ ਵੋਟਾਂ ਨਾਲ। ਦੁਬਾਰਾ ਫੇਰ ਚੋਣ ਹੋਈ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਮੈਂ ਬਵੰਜਾ ਹਜ਼ਾਰ ਵੋਟਾਂ ਨਾਲ।
ਐਮਰਜੈਂਸੀ ਦਿਨਾਂ ਦੇ ਵਿੱਚ ਜੋ ਕੁਝ ਵੀ ਹੰਡਾਇਆ, ਹੁਣ ਇੱਥੋਂ ਤੱਕ Chandumajra ਜੀ ਆਪਣਾ ਤੁਸੀਂ ਤੇ ਸਫ਼ਰ ਕਿਵੇਂ ਦੇਖਦੇ?
ਜਦੋਂ ਐਮਰਜੈਂਸੀ ਦੇ ਦਿਨਾਂ ਸੀ, ਰਿਸ਼ਤੇਦਾਰ ਵੀ ਰਿਸ਼ਤੇਦਾਰੀਆਂ ਛੱਡ ਗਏ ਸੀ,
ਕਿਹਾ ਵੀ ਐਨਐਸਏ ਤੁਹਾਡੇ ਤੇ ਲੱਗੀ ਸੀਗੀ, ਅੰਮ੍ਰਿਤਪਾਲ ਤੇ ਵੀ ਐਨਐਸਏ ਲੱਗੀ ਹੈ, ਚੋਣ ਲੜ ਰਹੇ ਨੇ, ਤੁਸੀਂ ਸਮਝ ਸਕਦੇ ਹੋ ਦਰਦ ਉਹਨਾਂ ਦਾ?
ਕਿਉਂਕਿ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਦਰਦ ਹੰਢਾਇਆ ਹੋਵੇ, ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਅਹਿਸਾਸ ਹੁੰਦਾ।
babushahi ਦੇਖ ਰਹੇ ਹੋ ਤੁਸੀਂ। ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਮੁਕਾਬਲਾ ਜਿਹੜਾ ਹੈਗਾ ਇੱਥੇ ਵੀ ਬੜਾ ਦਿਲਚਸਪ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ Chandumajra ਮੈਦਾਨ 'ਚ ਨੇ, ਲਗਾਤਾਰ ਪ੍ਰਚਾਰ ਕਰ ਰਹੇ ਨੇ, ਪਿੰਡਾਂ 'ਚ ਕੰਪੇਨਿੰਗ ਉਹਨਾਂ ਦੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਾਂਗੇ Chandumajra ਜੀ ਨਾਲ। ਕਿਵੇਂ ਦੇਖਦੇ ਹੋ ਜੀ, ਦਿਨ ਜਿਵੇਂ ਜਿਵੇਂ ਨੇੜੇ ਆ ਰਹੇ ਆ, ਤੁਹਾਡਾ ਜਿਹੜਾ ਪ੍ਰਚਾਰ ਆ ਉਹ ਕਿਵੇਂ ਤੇਜ਼ ਹੋ ਰਿਹਾ?
ਦੇਖੋ, ਕੁਦਰਤੀ ਤੌਰ ਤੇ ਚੋਣਾਂ ਹੋਣ ਭਾਵੇਂ ਨਾ ਹੋਣ, ਅਸੀਂ ਤਾਂ ਚੋਣ ਮੈਦਾਨ, ਅਸੀਂ ਤਾਂ ਲੋਕਾਂ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਹਾਂ। ਪਰ ਚੋਣ ਦੇ ਦਿਨਾਂ ਦੇ ਵਿੱਚ ਜਿਉਂ-ਜਿਉਂ ਚੋਣ ਨੇੜੇ ਆ ਰਹੀ ਆ, ਲੋਕਾਂ 'ਚ ਉਤਸ਼ਾਹ ਵੀ ਆ, ਚਾਅ ਵੀ ਆ ਔਰ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਸਾਡੇ ਨਾਲ ਸ਼ਾਮਲ ਹੋ ਰਹੇ ਨੇ। ਅੱਜ ਵੀ ਲਖਵੀਰ ਸਿੰਘ, ਡਾਕਟਰ ਅੰਬੇਦਕਰ ਜਿਹੜੀ ਸਭਾ ਔਰ ਵਾਲਮੀਕ ਐਸੋਸੀਏਸ਼ਨ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਵੀ ਨੇ ਔਰ ਐਮਸੀ ਦੀ ਚੋਣ ਵੀ ਲੜੇ ਖਰੜ ਤੋਂ ਆਪ ਪਾਰਟੀ ਦੇ ਟਿਕਟ ਤੋਂ, ਉਹ ਅੱਜ ਸਾਡੇ ਸ਼ਾਮਲ ਹੋਏ ਨੇ। ਕੱਲ੍ਹ ਵੀ ਸੈਂਕੜੇ ਨੌਜਵਾਨ ਆਪ ਪਾਰਟੀ ਤੇ ਕਾਂਗਰਸ ਪਾਰਟੀ ਛੱਡ ਕੇ ਸ਼ਾਮਲ ਹੋਏ। ਹਰ ਰੋਜ਼ ਸ਼ੋਰ ਹੋ ਰਹੇ ਨੇ, ਕਿਉਂਕਿ ਕੁਦਰਤੀ ਪਰਮਾਤਮਾ ਦੀ ਬਖਸ਼ਿਸ਼ ਹੋਈ ਆ ਵੀ ਮੁਕਾਬਲੇ ਵਿੱਚ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਬਾਹਰਲੇ ਲਿਆਂਦੇ, ਜਿਨ੍ਹਾਂ ਦਾ ਨਾ ਇਹ ਹਲਕੇ ਨਾਲ ਕੋਈ ਵਾਸਤਾ, ਨਾ ਪੰਜਾਬ ਨਾਲ ਕਈਆਂ ਦਾ ਤਾਂ ਵਾਸਤਾ।
ਸੋ ਹਲਕੇ ਤੋਂ ਵੀ ਬਾਹਰ, ਕਈ ਤਾਂ ਪੰਜਾਬ ਤੋਂ ਵੀ ਬਾਹਰ, ਤੇ ਮੈਨੂੰ ਲੋਕ ਆਪਣਾ ਸਮਝ ਰਹੇ ਨੇ, ਆਪਣਾ ਕਰਕੇ ਵੀ ਤੇ ਮੇਰੇ ਕੰਮਾਂ ਨੂੰ ਦੇਖ ਕੇ ਵੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਆਈਡੀਆ ਦਿੱਤਾ ਲੋਕਾਂ ਨੂੰ, ਖਾਸ ਤੌਰ ਤੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਜਿਹੜੀਆਂ ਦਿਹਾੜੀ ਕਰਦੀਆਂ ਨੇ ਮਨਰੇਗਾ ਦੀ, ਇਹਨਾਂ ਦੀਆਂ ਅਸੀਂ ਤਨਖਾਹਾਂ ਦੁੱਗਣੀਆਂ ਕਰਨ ਦਾ ਵਾਅਦਾ ਕੀਤਾ ਇਹਨਾਂ ਨਾਲ। ਆਸ਼ਾ ਵਰਕਰ, ਆਂਗਣਵਾੜੀ ਵਰਕਰ ਨੇ, ਇਹਨਾਂ ਦੇ ਜਿਹੜੇ ਭੱਤੇ ਨੇ ਇਹ ਦੁੱਗਣੇ ਕਰਨ ਦਾ ਵਾਅਦਾ ਕੀਤਾ ਅਸੀਂ। ਜਿਹੜੇ ਆਊਟਸੋਰਸ ਤੇ ਮੁਲਾਜ਼ਮ ਕੱਚੇ ਨੇ, ਉਹਨਾਂ ਨੂੰ ਤਿੰਨ ਸਾਲ ਦੀ ਸਰਵਿਸ ਹੋਣ ਤੋਂ ਬਾਅਦ ਕੰਟਰੈਕਟ ਬੇਸ 'ਤੇ, ਤੇ ਜਿਹੜੇ ਤਿੰਨ ਸਾਲ ਕੰਟਰੈਕਟ 'ਤੇ ਰਹਿ ਜਾਣ ਤੇ ਉਹਨਾਂ ਨੂੰ ਅਸੀਂ ਰੈਗੂਲਰ ਕਰਨ ਦਾ ਵਾਅਦਾ ਕੀਤਾ। ਨਾਲ ਨਾਲ ਜਿਹੜੇ ਸਤਾਏ ਹੋਏ ਲੋਕ ਨੇ, ਤੰਗ ਆਏ ਲੋਕ ਨੇ, ਜਿਨ੍ਹਾਂ ਦੇ ਰਾਸ਼ਨ ਵੀ ਕੱਟਤਾ, ਕਾਰਡ ਵੀ ਕੱਟਤੇ, ਉਹਨਾਂ ਨੂੰ ਵੀ ਰਾਹਤ ਦੇਣ ਦੀ ਗੱਲ ਆ। ਔਰ ਸਭ ਤੋਂ ਵੱਡੀ ਸਮੱਸਿਆ ਨੌਜਵਾਨਾਂ ਦੇ ਰੁਜ਼ਗਾਰ ਦੀ ਆ, ਕਾਰੋਬਾਰ ਦੀ ਆ। ਅੱਜ ਕੱਲ੍ਹ ਦਫ਼ਤਰਾਂ ਵਿੱਚ ਕੋਈ ਕੰਮ ਨਹੀਂ ਹੈ, ਫੈਕਟਰੀਆਂ ਵਿੱਚ ਕੋਈ ਕੰਮ ਨਹੀਂ ਹੈ। ਟਰੇਡਿੰਗ ਅਤੇ ਟੂਰਿਜ਼ਮ ਦੋ ਹੀ ਸਾਧਨ ਨੇ ਜਿਹੜੇ ਡਿਵੈਲਪ ਕਰਨੇ ਨੇ ਅਸੀਂ। ਮੈਂ ਟੂਰਿਜ਼ਮ ਦਾ ਪ੍ਰੋਜੈਕਟ ਬਣਾਇਆ ਸੀ ਉਮਾ ਭਾਰਤੀ ਜਦੋਂ ਪੰਜ ਸੌ ਸੱਤਰ ਕਰੋੜ ਮਨਜ਼ੂਰ ਕਰਾਇਆ ਸੀ, ਅਤੇ ਸ਼ਰਮਾ ਜੀ ਤੋਂ ਸੌ ਕਰੋੜ ਕਲਚਰ ਫੇਅਰ ਮੰਤਰੀ ਤੋਂ ਵਿਰਾਸਤ ਖਾਲਸਾ ਦੇ ਦੁਆਲੇ ਝੀਲ ਬਣਾ ਕੇ ਕਿਸ਼ਤੀਆਂ ਛੱਡਣ ਦਾ ਪ੍ਰੋਜੈਕਟ। ਹਜ਼ਾਰਾਂ ਲੋਕਾਂ ਨੇ ਵਿਜ਼ਿਟ ਕਰਿਆ ਕਰਨੀ ਸੀ ਡੇਲੀ, ਕਿੰਨੀਆਂ ਟੈਕਸੀਆਂ, ਕਿੰਨੇ ਹੋਟਲਾਂ ਦੀ ਲੋੜ ਪੈਣੀ ਸੀ। ਇਸੇ ਤਰ੍ਹਾਂ ਕਾਰਗੋ ਟਰਮੀਨਲ ਚੰਡੀਗੜ੍ਹ ਏਅਰਪੋਰਟ 'ਤੇ ਹੈ ਮੋਹਾਲੀ, ਅਸੀਂ ਉਹ ਪਾਸ ਕਰਾਇਆ ਵਾ, ਪੰਜ ਸਾਲਾਂ 'ਚ ਚਲਾਏ ਨਹੀਂ ਕਿਸੇ ਨੇ। ਉਹ ਜੇ ਚੱਲ ਜੇ, ਸਾਡੇ ਲੋਕਾਂ ਦੀ ਇੱਥੋਂ ਸਬਜ਼ੀ, ਦੁੱਧ, ਆਂਡੇ, ਮੀਟ, ਫਲ ਫੁੱਲ ਬਾਹਰ ਜਾਣ, ਸੌ ਸੌ ਗੁਣਾ, ਅੱਸੀ ਅੱਸੀ ਗੁਣਾ ਵੱਧ ਕੀਮਤਾਂ ਲੋਕਾਂ ਨੂੰ ਮਿਲਣ। ਫਿਰ ਵਪਾਰੀ ਕਾਰੋਬਾਰੀਆਂ ਲਈ ਟੈਕਸੀਆਂ ਦੀ ਲੋੜ ਆ, ਫਿਰ ਉਹਨਾਂ ਨੂੰ ਠਹਿਰਾਉਣ ਲਈ ਹੋਟਲਾਂ ਦੀ ਲੋੜ ਆ, ਰੋਟੀ ਪਾਣੀ ਖਾਣ ਲਈ ਰੈਸਟੋਰੈਂਟ ਦੀ ਲੋੜ ਆ, ਕੋਈ ਹੈਂਡਲਿੰਗ ਦੀ ਲੋੜ, ਕੋਈ ਟਰਾਂਸਪੋਰਟ ਦੀ ਲੋੜ, ਮਤਲਬ ਢੋਆ ਢੁਆਈ ਲਈ ਮਤਲਬ ਕਿੰਨਾ ਕੰਮ ਮਿਲੂਗਾ। ਜਿਹੜੇ ਬੱਚੇ ਸਾਡੇ ਅਮਰੀਕਾ, ਕੈਨੇਡਾ ਕੰਮ ਕਰਦੇ ਨੇ, ਅਸੀਂ ਉਹ ਇਹਨਾਂ ਨੂੰ ਇੱਥੇ ਕਰਨ ਲਾ ਦੇਣਾ। ਬਾਘਾ ਹੁਸੈਨੀ ਵਾਲਾ ਬਾਰਡਰ ਖੁਲ੍ਹਾ ਕੇ ਹਜ਼ਾਰਾਂ ਏਕੜ ਦਾ ਪਾਰਕਿੰਗ ਦੀ ਲੋੜ ਪਏਗੀ। ਸੋ ਇਹ ਸਾਰੀਆਂ ਗੱਲਾਂ ਅਸੀਂ ਬੱਚਿਆਂ ਨੂੰ ਮਾਂ ਬਾਪ ਦਾ ਸਹਾਰਾ ਵੀ ਬਣਾਉਣਾ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਕਾਰੋਬਾਰ 'ਤੇ ਵੀ ਲਾਉਣਾ ਚਾਹੁੰਦੇ ਹਾਂ। ਇਹੀ ਤਰੀਕਾ, ਹੋਰ ਕੋਈ ਤਰੀਕਾ ਹੀ ਹੈ ਨਹੀਂ। ਅੱਜ ਜਿਹੜੀ ਸਭ ਤੋਂ ਵੱਡੀ ਸਮੱਸਿਆ, ਅਤੇ ਦੂਜਾ ਪਾਣੀ ਦੀ ਸਮੱਸਿਆ। ਪਾਣੀ ਦੀ ਸਮੱਸਿਆ ਨੂੰ ਅਸੀਂ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਖੇਤੀ ਲਈ ਲਾਉਣ ਲਈ ਪਹਾੜਾਂ 'ਚ ਪਾਣੀ ਰੋਕ ਕੇ ਵੱਡੇ ਡਾਏ ਦੇ ਪਾਈਪਾਂ ਰਾਹੀਂ ਮੈਦਾਨੀ ਖੇਤਰ 'ਚ ਲਿਆਉਣਾ। ਛੇ ਸੌ ਵੀਹ ਕਰੋੜ ਰੁਪਏ ਲਿਆ ਸੀ ਮੈਂ ਬਿਸਤ ਦੁਆਬ ਨੂੰ ਪੱਕਾ ਕਰਾਉਣ ਲਈ ਬਾਦਲ ਸਾਹਿਬ ਦੇ ਟਾਈਮ, ਵੀਹ ਪਰਸੈਂਟ ਪਾਣੀ ਬਚਿਆ ਸੀ। ਸੌ ਕਰੋੜ ਦੀ ਅਸੀਂ ਕੰਢੀ ਕਨਾਲ ਦਾ ਲਿਆ ਸੀ ਮੈਂ ਪ੍ਰੋਜੈਕਟ, ਉਹਦੇ ਪਾਣੀ ਨਹੀਂ ਹੈ, ਸਤਾਹਠ ਪਰਸੈਂਟ ਪਾਣੀ ਵੇਸਟ ਹੋ ਜਾਂਦਾ। ਜੇ ਉਹੀ ਪਾਣੀ ਸੰਭਾਲ ਲਈਏ, ਹਰ ਖੇਤ ਨੂੰ ਪਾਣੀ ਲੱਗ ਸਕਦਾ। ਇਹ ਵੀ ਮੇਰੇ ਇੱਕ ਇੱਕ ਟੀਚਾ ਜਿਹੜਾ ਅਸੀਂ ਪੂਰਾ ਕਰਨਾ ਚਾਹੁੰਦੇ ਹਾਂ।
ਤੁਸੀਂ ਮੁੱਖ ਤੌਰ ਤੇ ਮੁਕਾਬਲਾ ਕਿਹਦੇ ਨਾਲ ਵੇਖ ਰਹੇ ਹੋ? ਮਾਲਵਿੰਦਰ ਕੰਗ ਨਾਲ ਵੇਖ ਰਹੇ ਹੋ, ਵਿਜੇਂਦਰ ਸਿੰਗਲਾ ਨਾਲ, ਸੁਭਾਸ਼ ਸ਼ਰਮਾ ਨਾਲ?
ਦੇਖੋ, ਬੜੀ ਦਿਲਚਸਪ ਚੋਣ ਹੈ ਇਹ। ਇਸ ਚੋਣ ਦੇ ਵਿੱਚ ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਦਿੱਲੀ ਤੇ ਦਿੱਲੀ ਦੇ ਦਲਾਲ ਆ। ਜਦੋਂ ਪੰਜਾਬੀਆਂ ਦਾ ਸੁਭਾਅ, ਪੰਜਾਬੀਆਂ ਨੇ ਕਦੇ ਗੈਰਾਂ ਨੂੰ ਪੰਜਾਬ ਦੀ ਖੁਸ਼ਬੂਦਾਰ ਮਿੱਟੀ 'ਤੇ ਪੈੜਾਂ ਨਹੀਂ ਪੈਣ ਦਿੱਤੀਆਂ। ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬ ਤੇ ਬਾਹਰ ਜਿਨ੍ਹਾਂ ਦੀ ਗਿੱਚੀ ਦਿੱਲੀ ਦੇ ਹੱਥ 'ਚ ਆ, ਜਿਨ੍ਹਾਂ ਦੀ ਦਿੱਲੀ ਪੰਜਾਬ, ਜਿਨ੍ਹਾਂ ਦੀ ਤਾਰ ਜਿਹੜੀ ਪੰਜਾਬ ਤੋਂ ਬਾਹਰ ਫਸੀ ਹੋਈ ਆ, ਉਹ ਕਦੋਂ ਪੰਜਾਬ ਦਾ ਭਲਾ ਸੋਚ ਸਕਦੇ ਆ? ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਜੇ ਕੋਈ ਕਰ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਹੁਣ ਇਹ ਚੋਣ ਦੇ ਵਿੱਚ ਅਸੀਂ ਦਿੱਲੀ ਨਾਲ ਸਿੱਧੀ ਟੱਕਰ ਲੈ ਲਈ, ਦਿੱਲੀ ਨਾਲ ਸਿੱਧੇ ਸਿੰਗ ਫਸਾ ਲਏ। ਇੱਕ ਪਾਸੇ ਦਿੱਲੀ ਤੇ ਦਿੱਲੀ ਦੇ ਦਲਾਲ ਹੋ ਗਏ, ਇੱਕ ਪਾਸੇ ਅਸੀਂ ਹੋ ਗਏ ਸ਼੍ਰੋਮਣੀ ਅਕਾਲੀ ਦਲ। ਤੇ ਕੁਦਰਤੀ ਤੌਰ ਤੇ ਕਿਸੇ ਪਾਰਟੀ 'ਚ ਕੋਈ ਬੰਦਾ ਹੋਵੇ, ਕਿਸੇ ਧਰਮ ਦਾ ਕੋਈ ਬੰਦਾ ਹੋਵੇ, ਜਿਹੜਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ, ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ, ਪੰਜਾਬ ਦਾ ਹੰਢਾਇਆ, ਉਹ ਸਾਡੇ ਨਾਲ ਖੜ੍ਹੇਗਾ। ਜਦੋਂ ਇੱਕ ਪਾਸੇ ਪੰਜਾਬ ਹੋਊਗਾ ਤਾਂ ਕੁਦਰਤੀ ਤੌਰ ਤੇ ਦਿੱਲੀ ਵਾਲੇ ਤਾਂ ਨਾ ਮਾਤਰ ਹੀ ਰਹਿਣਗੇ, ਮੁਕਾਬਲੇ ਦੀ ਤਾਂ ਗੱਲ ਹੀ ਨਹੀਂ ਕੋਈ ਰਹਿੰਦੀ ਫਿਰ।
ਅੱਛਾ, ਆਪਣੇ ਸਫ਼ਰ ਬਾਰੇ ਸਾਨੂੰ ਦੱਸੋ ਜੀ, ਤੁਸੀਂ ਕਿਵੇਂ ਸ਼ੁਰੂ ਕੀਤਾ ਸਿਆਸਤ ਚ ਆਉਣ ਦਾ, ਕਿਵੇਂ ਸਬੱਬ ਬਣਿਆ, ਤੁਹਾਡੀ ਪੜ੍ਹਾਈ ਲਿਖਾਈ ਹੋਵੇ, ਉਸ ਤੋਂ ਬਾਅਦ ਤੁਸੀਂ ਦੱਸ ਵੀ ਰਹੇ ਸੀ ਤੁਸੀਂ ਐਮਰਜੈਂਸੀ ਦਿਨਾਂ ਦੇ ਵਿੱਚ ਜੋ ਕੁਝ ਵੀ ਹੰਢਾਇਆ, ਹੁਣ ਇੱਥੋਂ ਤੱਕ Chandumajra ਜੀ ਆਪਣਾ ਤੁਸੀਂ ਸਫ਼ਰ ਕਿਵੇਂ ਦੇਖਦੇ?
ਦੇਖੋ, ਮੈਂ ਵਿਦਿਆਰਥੀ ਜੀਵਨ ਦੇ ਵਿੱਚ ਅੱਗੇ ਆਇਆ। ਪਹਿਲੀ ਗੱਲ ਆ, ਕਾਲਜ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਰਿਹਾ, ਸਕੂਲ 'ਚ ਮਨੀਟਰ ਰਿਹਾ ਪਹਿਲਾਂ ਤਾਂ, ਫਿਰ ਕਾਲਜਾਂ ਦੇ ਪ੍ਰਧਾਨ ਰਿਹਾ, ਫਿਰ ਮੈਂ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ, ਫਿਰ ਐਮਰਜੈਂਸੀ ਲੱਗ ਗਈ, ਫਿਰ ਮੈਂ ਅੰਦਰ ਰਿਹਾ ਅਤੇ ਬਾਹਰ ਆਇਆ ਅਤੇ ਫਿਰ ਧਰਮ ਯੁੱਧ ਮੋਰਚਾ ਸ਼ੁਰੂ ਹੋ ਗਿਆ। ਫਿਰ ਧਰਮ ਯੁੱਧ ਮੋਰਚੇ 'ਚ ਦੋ ਵਾਰੀ ਐਨ ਐਸ ਏ ਮੇਰੇ 'ਤੇ ਲੱਗਿਆ, ਫਿਰ ਮੈਂ ਅੰਦਰ ਰਿਹਾ ਦੋ ਸਾਲ ਅਤੇ ਫਿਰ ਬਾਹਰ ਆਇਆ, ਫਿਰ ਚੋਣ ਆ ਗਈ, ਫਿਰ ਮੈਂ ਐਮ ਐਲ ਏ ਬਣ ਗਿਆ, ਫਿਰ ਮੈਂ ਵਜ਼ੀਰ ਬਣ ਗਿਆ। ਸਭ ਤੋਂ ਛੋਟੀ ਉਮਰ ਸਭ ਤੋਂ ਵੱਡਾ ਮਹਿਕਮਾ ਮੈਨੂੰ ਮਿਲ ਗਿਆ। ਫਿਰ ਸਾਡੀ ਸਰਕਾਰ ਟੁੱਟ ਗਈ, ਗਵਰਨਰੀ ਰਾਜ ਆ ਗਿਆ। ਗਵਰਨਰੀ ਰਾਜ ਤੋਂ ਬਾਅਦ ਛਿਆਨਵੇਂ 'ਚ ਪਾਰਲੀਮੈਂਟ ਦੀ ਚੋਣ ਹੋਈ, ਜਿਹੜਾ ਹੁਣ ਕਾਂਗਰਸ ਉਮੀਦਵਾਰ ਆ ਮੇਰੇ ਮੁਕਾਬਲੇ ਪਟਿਆਲੇ ਤੋਂ, ਇਹਦੇ ਫਾਦਰ ਨੂੰ ਮੈਂ ਹਰਾਇਆ ਪਟਿਆਲੇ ਤੋਂ ਪੰਜਾਹ ਹਜ਼ਾਰ ਵੋਟਾਂ ਨਾਲ। ਦੁਬਾਰਾ ਫੇਰ ਚੋਣ ਹੋਈ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਮੈਂ ਬਵੰਜਾ ਹਜ਼ਾਰ ਵੋਟਾਂ ਨਾਲ। ਫਿਰ ਮੈਂ ਇੱਥੋਂ ਅਨੰਦਪੁਰ ਸਾਹਿਬ ਹਲਕੇ ਤੋਂ ਚੋਣ ਲੜਿਆ, ਫਿਰ ਅੰਬਿਕਾ ਸੋਨੀ ਨੂੰ ਹਰਾਇਆ ਮੈਂ। ਉਦੋਂ ਪਹਿਲਾਂ ਪਚਾਸੀ 'ਚ ਡਕਾਲੇ ਹਲਕੇ ਤੋਂ ਸਰਦਾਰ ਲਾਲ ਸਿੰਘ ਨੂੰ ਹਰਾਇਆ ਮੈਂ। ਸੋ ਅੱਜ ਹੁਣ ਫੇਰ ਚੋਣ ਲੜ ਰਿਹਾ ਇੱਥੋਂ ਅਤੇ ਹੁਣ ਕੁਦਰਤੀ ਤੌਰ 'ਤੇ ਜਿਹੜੇ ਮੁਕਾਬਲੇ ਵਿੱਚ ਨੇ ਉਹ ਤਾਂ ਨਾ ਉਹਨਾਂ ਦਾ ਪੰਜਾਬ ਨਾਲ, ਨਾ ਉਹਨਾਂ ਦਾ ਇਸ ਹਲਕੇ ਨਾਲ ਕੋਈ ਨੇੜੇ ਤੇੜੇ ਦਾ ਰਿਸ਼ਤਾ। ਹੁਣ ਤਾਂ ਮੈਦਾਨ ਖਾਲੀ ਆ। ਹੁਣ ਤਾਂ ਕੁਦਰਤੀ ਤੌਰ 'ਤੇ ਸਾਰੇ ਲੋਕ ਬਿਨਾਂ ਪੱਖਪਾਤ ਤੋਂ, ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਪੰਜਾਬੀਅਤ ਦੇ ਤੌਰ 'ਤੇ ਸਾਡੇ ਨਾਲ ਆ ਕੇ ਖੜ੍ਹ ਗਏ। ਇਹ ਚੋਣ 'ਚ ਜਿੱਤ ਯਕੀਨੀ ਆ।
ਅੱਛਾ, ਤੁਸੀਂ ਇਹ ਵੀ ਦੱਸੋ ਜੀ, ਤੁਹਾਡੇ ਪਰਿਵਾਰ ਦੀ ਸੀਗੀ ਸਹਿਮਤੀ ਵੀ ਤੁਸੀਂ ਸਿਆਸਤ ਕਰੋ ਤੇ ਜੋ ਕੁਝ ਵੀ ਤੁਸੀਂ ਕੀਤਾ ਸਟੂਡੈਂਟ ਯੂਨੀਅਨ ਦੇ ਨਾਲ ਜੁੜੇ ਹੋ, ਸਾਰੇ ਚੀਜ਼ਾਂ 'ਚ ਪਰਿਵਾਰ ਦੀ ਸਹਿਮਤੀ ਹੁੰਦੀ ਸੀ?
ਉਹ ਕੁਦਰਤੀ ਤੌਰ 'ਤੇ ਪਰਿਵਾਰਾਂ ਦੀ ਬਹੁਤੀ ਸਹਿਮਤੀ, ਪਰ ਪਰਿਵਾਰਾਂ ਨੇ ਕਦੇ ਅੜਿੱਕਾ ਵੀ ਨਹੀਂ ਬਣਿਆ। ਪਰਿਵਾਰ ਸਾਡਾ ਅੜਿੱਕਾ ਵੀ ਨਹੀਂ ਮੇਰੇ ਮੇਰੇ ਭਰਾ ਸਪੋਰਟ ਹੀ ਕਰਦੇ ਰਹੇ, ਮੇਰੇ ਬਾਪੂ ਜੀ ਵੀ ਸਪੋਰਟ ਹੀ ਕਰਦੇ ਰਹੇ। ਸਧਾਰਨ ਕਿਸਾਨੀ ਦੇ ਵਿੱਚੋਂ ਅਸੀਂ ਆਏ, ਪਰ ਪਰਿਵਾਰ ਵੱਲੋਂ ਕੋਈ ਅੜਿੱਕਾ ਨਹੀਂ ਸੀ ਮੇਰੇ ਲਈ, ਖੁੱਲ੍ਹ ਸੀ ਅਤੇ ਕੁਦਰਤੀ ਤੌਰ 'ਤੇ ਅੱਗੇ ਵੱਧਦੇ ਗਏ। ਔਖਾ ਤਾਂ ਹੁੰਦਾ ਹੀ ਆ, ਜਦੋਂ ਐਮਰਜੈਂਸੀ ਦੇ ਦਿਨਾਂ ਸੀ ਰਿਸ਼ਤੇਦਾਰ ਵੀ ਰਿਸ਼ਤੇਦਾਰੀਆਂ ਛੱਡ ਗਏ ਸੀ ਅਤੇ ਲੋਕ ਕਹਿੰਦੇ ਸੀ ਤਾਂ ਹੁਣ ਸਾਰੀ ਉਮਰ ਆਉਣਾ ਹੀ ਨਹੀਂ ਸੀ, ਬਲਕਿ ਇੱਥੋਂ ਤੱਕ ਕਹਿੰਦੇ ਸੀ ਵੀ ਗਿਆਨੀ ਜੈਲ ਸਿੰਘ ਇਹਨਾਂ ਨੂੰ ਗੋਲੀ ਨਾਲ ਮਰਾਏਗਾ।
ਮਤਲਬ ਪਿੱਛੇ ਜਦੋਂ ਧਰਮ ਯੁੱਧ ਮੋਰਚੇ ਉਦੋਂ ਕਹਿੰਦੇ ਸੀ ਰਵੀਰੋ ਇਹਨਾਂ ਨੂੰ ਗੋਲੀ ਨਾ ਮਰਾਏਗਾ। ਮਤਲਬ ਪਰਮਾਤਮਾ ਨੇ ਹੱਥ ਦੇ ਕੇ ਰੱਖਿਆ, ਪਰ ਮਾਵਾਂ ਦੇ ਪੁੱਤ ਮੈਂ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਨ ਤੋਂ ਵੀ ਬਚਾਏ।
ਤੁਸੀਂ ਕਿਹਾ ਵੀ ਐਨ ਐਸ ਏ ਤੁਹਾਡੇ ਤੇ ਲੱਗੀ ਸੀਗੀ, ਅੰਮ੍ਰਿਤਪਾਲ ਤੇ ਵੀ ਐਨ ਐਸ ਏ ਲੱਗੀ ਹੈ, ਚੋਣ ਲੜ ਰਹੇ ਨੇ, ਤੁਸੀਂ ਸਮਝ ਸਕਦੇ ਹੋ ਦਰਦ ਉਹਨਾਂ ਦਾ?
ਦੇਖੋ, ਅੰਮ੍ਰਿਤਪਾਲ ਦਾ ਦਰਦ ਜਿਹੜਾ, ਉਹਦੀ ਪੀੜਾ ਸਾਨੂੰ ਅਹਿਸਾਸ ਆ, ਕਿਉਂਕਿ ਜਿਨ੍ਹਾਂ ਨੇ ਆਪਣੇ ਪਿੰਡੇ 'ਤੇ ਦਰਦ ਹੰਢਾਇਆ ਹੋਵੇ ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਅਹਿਸਾਸ ਹੁੰਦਾ ਆ। ਉਹਦੇ 'ਤੇ ਅੰਮ੍ਰਿਤਪਾਲ 'ਤੇ ਦੂਜੀ ਵਾਰੀ ਜਦੋਂ ਐਨ ਐਸ ਏ ਲੱਗਿਆ, ਮੈਂ ਸਭ ਤੋਂ ਵੱਧ ਵਿਰੋਧ ਕੀਤਾ, ਕਿਉਂਕਿ ਮੇਰੇ 'ਤੇ ਵੀ ਐਨ ਐਸ ਏ ਦੁਬਾਰਾ ਲੱਗਿਆ ਸੀ। ਇਸ ਪੀੜਾ ਦਾ ਮੈਨੂੰ ਪਤਾ ਸੀ। ਮੇਰੇ ਮੈਨੂੰ ਰਿਹਾ ਕਰਤਾ ਐਨ ਐਸ ਏ ਵਾਲਿਆਂ ਨੇ, ਬੋਰਡ ਨੇ। ਮੈਂ ਪੰਦਰਾਂ ਵੀਹ ਦਿਨ ਬਾਹਰ ਰਿਹਾ, ਦੁਬਾਰਾ ਮੇਰੇ 'ਤੇ ਲਾਤਾ ਫੇਰ। ਦੂਜੀ ਵਾਰੀ ਐਨ ਐਸ ਏ ਜਦੋਂ ਲੱਗਦਾ, ਉਸ ਪੀੜਾ ਜਿਹਨੇ ਆਪਣੇ ਪਿੰਡੇ 'ਤੇ ਹੰਢਾਇਆ ਹੋਵੇ ਉਹਨੂੰ ਪਤਾ ਹੁੰਦਾ। ਅਤੇ ਜਦੋਂ ਮੈਂ ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕੀਤਾ ਸੀ ਅਤੇ ਮੁੰਡੇ ਮਰਨ ਤੋਂ ਬਚਾਏ ਸੀ, ਅਤੇ ਮੇਰੇ 'ਤੇ ਇੱਕ ਮਹੀਨਾ ਲਗਾਤਾਰ ਤਸ਼ੱਦਦ ਹੋਇਆ ਸੀ। ਸੋ ਅਸੀਂ ਜੇਲ੍ਹਾਂ ਕੱਟ ਕੇ, ਇਸੇ ਕਰਕੇ ਡਿਬਰੂਗੜ੍ਹ ਜੇਲ੍ਹ 'ਚ ਜਦੋਂ ਅੰਮ੍ਰਿਤਪਾਲ ਨੂੰ ਲੈ ਕੇ ਗਏ, ਮੈਂ ਅਸੀਂ ਉਹਦਾ ਵੀ ਸਖਤ ਵਿਰੋਧ ਕੀਤਾ ਸੀ। ਬਲਕਿ ਮੈਂ ਸ਼ੇਖੀ ਨਹੀਂ ਮਾਰਦਾ, ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਸ਼ਾਇਦ ਚਾਲੀ ਪੰਜਾਹ ਮੁੰਡੇ ਹੋਰ ਡਿਬਰੂਗੜ੍ਹ ਜੇਲ੍ਹ 'ਚ ਜਾਂਦੇ। ਜਦੋਂ ਅੰਮ੍ਰਿਤਪਾਲ ਨੂੰ ਫੜਿਆ, ਅਸੀਂ ਪਟਿਆਲੇ ਡੀ I ਜੀ ਕੋਲ ਗਏ, ਅਸੀਂ ਉਹਨਾਂ ਨੂੰ ਗੱਲ ਕੀਤੀ ਵੀ ਤੁਸੀਂ ਨਜਾਇਜ਼ ਨਾ ਕਰੋ, ਬੜੀ ਗਲਤ ਗੱਲ ਕਰ ਰਹੇ ਹੋ, ਜੇ ਕਿਸੇ ਨੇ ਅੰਮ੍ਰਿਤ ਛਕ ਲਿਆ ਤਾਂ ਗੁਨਾਹ ਥੋੜ੍ਹਾ ਕਰ ਲਿਆ। ਅਤੇ ਉਹਨਾਂ ਨੇ ਸਾਡੀ ਗੱਲ ਮੰਨੀ, ਪੰਦਰਾਂ ਵੀਹ ਮੁੰਡੇ ਪਟਿਆਲੇ ਦੇ ਉਹ ਛਡਾਏ। ਫਿਰ ਅਸੀਂ ਨਵੇਂ ਸ਼ਹਿਰ ਡੀ ਸੀ ਨੂੰ ਮਿਲੇ, ਇੱਕ ਪਿੰਡ ਗਏ, ਇੱਕ ਰੌ ਪਾਠੀ ਸੀ, ਉਹਨੂੰ ਫੜ ਕੇ ਲੈ ਗਏ, ਉਹ ਅੰਮ੍ਰਿਤਪਾਲ ਦੇ ਕਿਸੇ ਸਮਾਗਮ 'ਚ ਲੈ ਗਿਆ। ਅਸੀਂ ਅੰਮ੍ਰਿਤਪਾਲ ਦੇ ਸਮਾਗਮ 'ਚ ਜਾਣਾ ਕੋਈ ਗੁਨਾਹ, ਇਹ ਕੀ ਗੱਲ ਹੋਈ? ਅਤੇ ਖੈਰ ਡੀ ਸੀ ਨੇ ਸਾਡੀ ਗੱਲ ਮੰਨੀ, ਪੱਚੀ ਤੀਹ ਮੁੰਡੇ ਇਲਾਕੇ ਦੇ ਜਿੰਨੇ ਫੜੇ ਸਾਰੇ ਅਸੀਂ ਛਡਾਏ। ਸੋ ਮੇਰਾ ਮਤਲਬ ਵੀ ਅੱਜ ਬੇਸ਼ੱਕ ਅੰਮ੍ਰਿਤਪਾਲ ਚੋਣ ਲੜ ਰਿਹਾ, ਚੋਣ ਲੜਨਾ ਹਰ ਇੱਕ ਦਾ ਹੱਕ ਹੁੰਦਾ, ਅਤੇ ਸਾਡੀ ਪਾਰਟੀ ਵੱਲੋਂ ਵਿਰਸਾ ਸਿੰਘ ਵਲਟੋਹਾ ਲੜ ਰਹੇ ਨੇ। ਮੈਂ ਲੋਕ ਰਾਜ 'ਚ ਹਰ ਇੱਕ ਨੂੰ ਚੋਣ ਲੜਨ ਦਾ ਹੱਕ ਆ, ਪਰ ਜਿੱਥੇ ਤੱਕ ਮਨੁੱਖੀ ਹੱਕਾਂ ਦੀ ਗੱਲ ਆ, ਜਿੱਥੇ ਤੱਕ ਮਨੁੱਖੀ ਹੱਕਾਂ ਦੇ ਘਾਣ ਦੀ ਗੱਲ ਆ, ਉਹਦਾ ਅਸੀਂ ਹਮੇਸ਼ਾ ਵਿਰੋਧ ਕਰਦੇ ਹਾਂ।
ਤੁਸੀਂ ਆਪਣੀਆਂ ਕਈ ਪ੍ਰਾਪਤੀਆਂ ਦੱਸ ਰਹੇ ਸੀਗੇ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਉੱਥੋਂ ਲੜੇ, ਉਹ ਲੜੇ, ਇੰਨੇ ਕੰਮ ਕਰਾਏ, ਪਰ ਫਿਰ ਵੀ ਕਾਰਨ ਕੀ ਮੰਨਦੇ ਹੋ ਜੀ ਅਕਾਲੀ ਦਲ ਦਾ ਜੋ ਪਿਛਲੇ ਦੋ ਤਿੰਨ ਚੋਣਾਂ ਦੀ ਆਪਾਂ ਗੱਲ ਕਰੀਏ, ਜਿਹੜਾ ਗ੍ਰਾਫ ਲਗਾਤਾਰ ਥੱਲੇ ਆ ਰਿਹਾ, ਕੀ ਲੱਗਦਾ ਵੀ ਲੋਕ ਬੇਮੁਖ ਕਿਉਂ ਹੋ ਗਏ ਨੇ?
ਦੇਖੋ, ਗੱਲ ਇਹ ਆ, ਕਈ ਵਾਰੀ ਝੂਠ ਦੀ ਦੁਕਾਨ ਚੱਲ ਜਾਂਦੀ ਆ, ਝੂਠ ਦਾ ਸੌਦਾ ਵਿਕ ਜਾਂਦਾ, ਅਤੇ ਜਿੰਨੀ ਸੋਸ਼ਲ ਮੀਡੀਆ 'ਤੇ ਝੂਠ ਦੀ ਦੁਕਾਨ ਚਲਾਈ ਗਈ ਉਹਦਾ ਅਸਰ ਹੋਇਆ। ਹੁਣ ਹੌਲੀ ਹੌਲੀ ਇਹ ਤਾਂ ਗੁਰੂ ਸਾਹਿਬ ਕਹਿ ਕੇ ਗਏ ਨੇ, ਕੂੜ ਨਖੱਟੇ ਨਾਨਕਾ ਓੜਕ ਸੱਚ ਰਹੇ, ਸੱਚ ਦਾ ਚੰਦਰਮਾ ਜਾਗਣਾ ਹੀ ਜਾਗਣਾ। ਹੁਣ ਸਾਨੂੰ ਆਸ ਤੇ ਵਿਸ਼ਵਾਸ ਆ ਕਿ ਸੱਚ ਸਾਹਮਣੇ ਆਏਗਾ, ਝੂਠ ਹਾਰੇਗਾ।
ਅਧੂਰੇ ਕੰਮ ਕੀ ਰਹਿ ਗਏ ਸੀ ਤੁਹਾਡੇ ਤੋਂ ਜਦੋਂ ਤੁਹਾਨੂੰ ਮੌਕਾ ਮਿਲਿਆ ਸੀ ਪਹਿਲਾਂ ਇੱਥੋਂ, ਜਿਹੜੇ ਕਰੋਗੇ?
ਦੇਖੋ, ਮੈਂ ਮੈਂ ਟੂਰਿਜ਼ਮ ਦਾ ਪ੍ਰੋਜੈਕਟ ਪਾਸ ਕਰਾਇਆ ਸੀ, ਦਰਿਆ ਸਤਲੁਜ ਨੂੰ ਚੈਨਲਾਈਜ਼ ਕਰਕੇ ਪੰਜ ਸੌ ਸੱਤਰ ਕਰੋੜ ਦਾ, ਵਿਰਾਸਤ ਖਾਲਸਾ ਦੁਆਲੇ ਝੀਲ ਬਣਾ ਕੇ, ਰੈਸਟੋਰੈਂਟ ਬਣਾ ਕੇ ਹਜ਼ਾਰਾਂ ਵਿਜ਼ਟਰ ਆਇਆ ਕਰਨੇ ਸੀ, ਸੈਂਕੜੇ ਬੱਚਿਆਂ ਨੂੰ ਟੈਕਸੀਆਂ ਦਾ ਕੰਮ, ਰੈਸਟੋਰੈਂਟ ਦਾ ਕੰਮ, ਹੋਟਲਾਂ ਦਾ ਕੰਮ ਮਿਲਣਾ ਸੀ। ਇਸੇ ਤਰ੍ਹਾਂ ਕਾਰਗੋ ਟਰਮੀਨਲ ਪਾਸ ਕਰਾਇਆ ਇੱਥੇ ਏਅਰਪੋਰਟ 'ਤੇ, ਚਲਾ ਹੀ ਨਹੀਂ ਸਕੇ ਪੰਜ ਸਾਲਾਂ 'ਚ। ਉਹ ਚਲਾਉਣਾ, ਜਿਸ ਦਿਨ ਚੱਲ ਗਿਆ ਸੌ ਸੌ ਗੁਣਾ, ਅੱਸੀ ਅੱਸੀ ਗੁਣਾ ਵੱਧ ਸਬਜ਼ੀਆਂ ਦੀਆਂ ਕੀਮਤਾਂ, ਅੰਡਿਆਂ ਦੀਆਂ ਕੀਮਤਾਂ, ਮੀਟ ਦੀਆਂ ਕੀਮਤਾਂ, ਦੁੱਧ ਦੀਆਂ ਕੀਮਤਾਂ, ਫਲ ਦੀਆਂ ਕੀਮਤਾਂ, ਫੁੱਲਾਂ ਦੀਆਂ ਕੀਮਤਾਂ ਇੱਥੋਂ ਜਾਣਗੀਆਂ।
ਇਹਨਾਂ ਨੇ ਕਿਉਂ ਨਹੀਂ ਚਲਾਇਆ, ਕੀ ਲੱਗਦਾ?
ਇਹ ਤਾਂ ਇਹਨਾਂ ਦੀ ਨਲਾਇਕੀ ਆ, ਇਹਨਾਂ ਦਾ ਲੋਕਾਂ ਨਾਲ ਇਹਨਾਂ ਇਹਨਾਂ ਦੀ ਦਿਲਚਸਪੀ ਨਹੀਂ। ਇਹ ਤਾਂ ਪਤਾ ਸੀ ਤਿਵਾੜੀ ਸਾਹਿਬ ਨੂੰ ਵੀ ਮੈਂ ਕਿਹੜੇ ਚੋਣ ਲੜਨੀ ਇੱਥੇ, ਮੈਂ ਕਿਸੇ ਹੋਰ ਥਾਂ ਤੇ ਲੜੂੰਗਾ। ਜੇ ਲੋਕਾਂ ਦਾ ਸਾਹਮਣਾ ਹੀ ਨਹੀਂ ਕਰਨਾ, ਫਿਰ ਕਿਉਂ ਅਗਲਾ ਜ਼ਿੰਮੇਵਾਰੀ ਲਊਗਾ? ਅਸੀਂ ਕਹਿੰਦੇ ਹਾਂ ਚਾਹੇ ਜਿੱਤੀਏ ਹਾਰੀਏ, ਅਸੀਂ ਲੋਕਾਂ ਦੇ ਵਿੱਚ ਰਹਿਣਾ, ਤੇ ਇਸ ਕਰਕੇ ਸਾਡਾ ਤੇ ਉਹਨਾਂ ਦਾ ਫਰਕ ਆ।
ਅੱਛਾ, ਇੱਕ ਇਹ ਵੀ ਦੱਸੋ ਜੀ, ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਟੀਚਰਾਂ ਕਰ ਰਹੇ ਨੇ, ਕਿੱਕਲੀ ਸੁਣਾ ਰਹੇ ਨੇ, ਅਕਾਲੀ ਦਲ ਤੇ ਮਜ਼ਾਕ ਬਣਾ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਵੀ ਮੁੱਖ ਮੰਤਰੀ ਸਾਹਿਬ ਦੀਆਂ ਇਹ ਲਿਫਾਫੇਬਾਜ਼ੀਆਂ, ਵਿਅੰਗਬਾਜ਼ੀਆਂ, ਮਤਲਬ ਹੁਣ ਲੋਕਾਂ ਨੂੰ ਢਿੱਡ ਨਹੀਂ ਭਰ ਸਕਦਾ ਹਾਸੇ ਮਜ਼ਾਕ ਨਾਲ। ਹੁਣ ਲੋਕ ਪ੍ਰੈਕਟੀਕਲ ਚਾਹੁੰਦੇ ਨੇ। ਇਹ ਮਾਵਾਂ ਪੁੱਛਣਗੀਆਂ ਵੀ ਸਾਡਾ ਰਾਸ਼ਨ ਬਈ ਚਾਲੀ ਕਿਲੋ ਕਿਉਂ ਕੱਟਦਾ, ਸਾਡੀ ਧੀ ਦੇ ਵਿਆਹ ਤੇ ਸ਼ਗਨ ਤੇ ਸ਼ਗਨ ਕਿਉਂ ਨਹੀਂ ਭੇਜਦਾ, ਸਾਡੀ ਲੜਕੀ ਨੂੰ ਸਕੂਲ ਜਾਣ ਲਈ ਸਾਈਕਲ ਕਿਉਂ ਨਹੀਂ ਭੇਜਦਾ। ਜਿਹੜੇ ਬਾਦਲ ਸਾਹਿਬ ਦੇ ਟਾਈਮ ਕੰਮ ਹੋ ਚੱਲ ਰਹੇ ਸੀ ਗਰੀਬਾਂ ਲਈ, ਉਹ ਕਿਉਂ ਇਹ ਰੇਹੜੀ ਲੈ ਕੇ ਜਾਂਦੇ ਸੀ ਜਦੋਂ ਰਾਸ਼ਨ ਲੈਣ ਜਾਂਦੇ ਸੀ, ਹੁਣ ਝੋਲੇ 'ਚ ਪਾ ਲਿਆਉਂਦੇ ਆ। ਇਹ ਜਵਾਬ ਮੰਗਣਗੇ ਲੋਕ। ਤੇ ਹਜ਼ਾਰ ਰੁਪਏ ਦਾ ਰਾਸ਼ਨ ਕੱਟ ਕੇ ਤੁਸੀਂ ਤਿੰਨ ਸੌ ਦੀ ਬਿਜਲੀ ਜੇ ਮਾਫ ਕਰਤੀ ਤਾਂ ਲੋਕਾਂ ਨੂੰ ਬੁੱਧੂ ਬਣਾਉਂਦੇ ਫਿਰਦੇ ਆ। ਸੋ ਲੋਕ ਨੂੰ ਜਵਾਬ ਦੇਣਾ ਪਊਗਾ। ਹੁਣ ਆਹ ਕਿੱਕਲੀਆਂ ਕੁੱਕਲੀਆਂ ਨਾਲ, ਗੀਤਾਂ ਨਾਲ, ਵਿਅੰਗਬਾਜ਼ੀ ਨਾਲ, ਹਾਸੇ ਮਜ਼ਾਕ ਨਾਲ ਲੋਕਾਂ ਦੇ ਢਿੱਡ ਨਹੀਂ ਭਰਨੇ।
ਉਹ ਕਹਿੰਦੇ ਨੇ ਵੀ ਅਕਾਲੀ ਦਲ ਨੂੰ ਵੀ ਇਸੇ ਕਰਕੇ ਹੁਣ ਪਿਆਰ ਨਹੀਂ ਮਿਲ ਰਿਹਾ ਵੀ ਬੇ ਜਿਹੜੀ ਬੇਅਦਬੀ ਹੋਈ ਸੀ ਲੋਕ ਨਹੀਂ ਭੁੱਲ ਰਹੇ।
ਆਹ ਪਿਆਰ ਨਹੀਂ, ਆਹ ਪਿਆਰ ਨਹੀਂ, ਲੋਕ ਪੀਪਲ ਥੱਲੇ ਬੈਠੇ ਆ, ਗਰਮੀ ਦਾ ਮਹੀਨਾ, ਬੀਬੀਆਂ ਬੈਠੀਆਂ ਕੰਮ ਛੱਡ ਕੇ। ਇਹ ਪਿਆਰ ਤੇ ਸਤਿਕਾਰ ਤੋਂ ਬਿਨਾਂ ਹੀ ਆ। ਸਾਡੀ ਕਿਹੜੇ ਸਰਕਾਰ ਆ? ਸਾਡੇ ਪਿਆਰ 'ਚ ਹੀ ਆਏ ਲੋਕ, ਸਾਡੇ ਸਤਿਕਾਰ 'ਚ ਹੀ ਆਏ ਲੋਕ। ਇਹ ਤਾਂ ਬਲਕਿ ਉਹਨਾਂ ਨੂੰ ਨਹੀਂ ਮਿਲ ਰਿਹਾ। ਅੱਜ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਲੋਕ ਸੜਕਾਂ ਤੇ ਆ ਕੇ ਕਾਲੀਆਂ ਝੰਡੀਆਂ ਲੈ ਕੇ ਮੁਜ਼ਾਹਰੇ ਕਰਦੇ ਹੋਣ ਤੇ ਭੱਜ ਕੇ ਕਿਸੇ ਕਮਰੇ 'ਚ ਲੁਕਣਾ ਪਿਆ ਹੋਵੇ ਮੁੱਖ ਮੰਤਰੀ ਨੂੰ। ਮੇਰਾ ਖਿਆਲ ਆ ਪੰਜਾਬ ਦਾ ਮੁੱਖ ਮੰਤਰੀ ਇਸ ਤਰ੍ਹਾਂ ਨਹੀਂ ਕਦੇ ਲੁਕਿਆ ਜਿਵੇਂ ਕੱਲ੍ਹ ਭਗਵੰਤ ਮਾਨ ਲੁਕਿਆ। ਸੋ ਉਹ ਤਾਂ ਉਹਨੂੰ ਦੇਖਣਾ ਚਾਹੀਦਾ ਵੀ ਉਹ ਲੋਕ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੇ ਨੇ।
ਆਖਰੀ ਸਵਾਲ ਜੀ, ਖੇਤਰੀ ਪਾਰਟੀ ਦੀ ਇੰਪੋਰਟੈਂਸ ਕਿਵੇਂ ਮੰਨਦੇ ਹੋ? ਇੱਕੋ ਇੱਕ ਤੁਹਾਡੀ ਪਾਰਟੀ ਸੀਗੀ ਪਰ ਲਗਾਤਾਰ ਥੱਲੇ ਆ ਰਹੀ ਹੈ, ਤੁਸੀਂ ਹਾਲਾਂਕਿ ਕੋਸ਼ਿਸ਼ਾਂ ਕਰ ਰਹੇ ਹੋ,
ਦੇਖੋ, ਖੇਤ ਅੱਜ ਮੁਲਕ ਦੇ ਵਿੱਚ ਖੇਤਰੀ ਪਾਰਟੀਆਂ ਦੀ ਬੜੀ ਅਹਿਮੀਅਤ ਆ, ਭਾਵੇਂ ਪਹਿਲਾਂ ਵੀ ਆ। ਸੰਵਿਧਾਨ ਨਿਰਮਾਤਾਵਾਂ ਨੇ ਇਸੇ ਕਰਕੇ ਇਸ ਮੁਲਕ ਨੂੰ ਫੈਡਰਲ ਸਿਸਟਮ ਦਿੱਤਾ ਤੇ ਫੈਡਰਲ ਸਿਸਟਮ ਦੇ ਵਿੱਚ ਖੇਤਰੀ ਪਾਰਟੀਆਂ ਦੀ ਬੜੀ ਵੱਡੀ ਲੋੜ ਆ। ਤੇ ਬਦਕਿਸਮਤੀ ਨਾਲ ਹੌਲੀ ਹੌਲੀ ਕੇਂਦਰੀਵਾਦ ਹੋ ਗਿਆ, ਯੂਨਿਟਰੀ ਸਿਸਟਮ ਹੋ ਗਿਆ ਤੇ ਨੈਸ਼ਨਲ ਪਾਰਟੀਆਂ ਦਾ ਕਬਜ਼ਾ ਹੋ ਗਿਆ। ਹੁਣ ਖੁਸ਼ਕਿਸਮਤੀ ਇਹ ਆ ਵੀ ਇਹ ਚਾਰ ਗੇੜ ਚੋਣਾਂ ਦੇ ਹੋਏ ਨੇ, ਚਾਰੇ ਗੇੜਾਂ ਦੇ ਵਿੱਚ ਦੇਸ਼ 'ਚ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਨੇ। ਜਿਹੜੇ ਸਾਨੂੰ ਕਹਿੰਦੇ ਨਾ ਵੀ ਜਿੱਤ ਕੇ ਫਿਰ ਨਾ ਬੀਜੇਪੀ ਨਾਲ ਚਲੇ ਜਾਏ, ਕਿਉਂ ਜਾਵਾਂਗੇ, ਜਾਣਾ ਹੁੰਦਾ ਹੁਣੀ ਨਾ ਚਲੇ ਜਾਂਦੇ। ਤੇ ਹੁਣ ਖੇਤਰੀ ਪਾਰਟੀਆਂ ਦਾ ਤਾਂ ਰਾਜ ਆਉਣ ਲੱਗਿਆ।
ਤੁਸੀਂ ਕਿਹਦੇ ਨਾਲ ਜਾਣ ਬਾਰੇ ਸੋਚਿਆ?
ਖੇਤਰੀ ਪਾਰਟੀਆਂ ਸਾਡੇ ਦੇਖੋ ਮਮਤਾ ਬੈਨਰਜੀ ਆ ਰਹੀ ਆ, ਮਹਾਰਾਸ਼ਟਰ ਦੇ ਵੀ ਊਧਵ ਠਾਕਰੇ ਹੋਣੀ ਆ ਰਹੇ ਨੇ, ਆਪਣੇ ਨਵੀਨ ਠਾਕੁਰ ਹੋਣੀ ਆ, ਨਵੀਨ ਨਵੀਨ ਜੀ ਹੋਣੀ ਆ ਰਹੇ ਆ ਉੜੀਸਾ ਦੇ ਵਿੱਚ, ਉੱਧਰ ਟੀ ਆਰ ਐਸ ਆ ਰਿਹਾ, ਉੱਧਰ ਨਾਇਡੂ ਆ ਰਿਹਾ। ਔਰ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਦੀ ਸ ਮਜ਼ਬੂਤੀ ਦਾ ਅੱਗੇ ਆ ਰਹੀਆਂ ਨੇ। ਅਤੇ ਜਦੋਂ ਖੇਤਰੀ ਪਾਰਟੀਆਂ ਆਉਣਗੀਆਂ ਤਾਂ ਸਰਦਾਰੀ ਅਕਾਲੀਆਂ ਦੀ ਹੋਏਗੀ, ਕਿਉਂਕਿ ਖੇਤਰੀ ਪਾਰਟੀਆਂ ਵਿੱਚ ਸਭ ਤੋਂ ਵੱਧ ਸਤਿਕਾਰ, ਸਭ ਤੋਂ ਵੱਧ ਥਾਂ ਅਕਾਲੀਆਂ ਨੂੰ ਮਿਲਦਾ। ਮੈਂ ਤੁਹਾਨੂੰ ਹੋਰ ਦੱਸਦਾ, ਅੱਜ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਦਾ ਮਹਾਸੰਘ ਬਣਨਾ ਸੀ, ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਸੀ, ਮੈਂ ਮਮਤਾ ਬੈਨਰਜੀ ਨੂੰ ਮਿਲ ਕੇ ਆਇਆ, ਮੇਰੇ ਬੜੇ ਚੰਗੇ ਰਿਲੇਸ਼ਨ ਉਹਨਾਂ ਨਾਲ, ਅਤੇ ਊਧਵ ਠਾਕਰੇ ਨੂੰ ਮਿਲ ਕੇ ਆਇਆ, ਮੇਰੇ ਚੰਗੇ ਸੰਬੰਧ ਆ ਉਹਨਾਂ ਨਾਲ, ਨਵੀਨ ਜੀ ਨੂੰ ਮਿਲ ਕੇ ਆਇਆ, ਨਾਇਡੂ ਨੂੰ ਮਿਲ ਕੇ ਆਇਆ। ਸਾਰੇ ਇਸ ਗੱਲ 'ਤੇ ਸਹਿਮਤ ਸੀ ਵੀ ਬਾਦਲ ਸਾਹਿਬ ਨੂੰ ਤੁਸੀਂ ਕਨਵੀਨਰ ਬਣਾਓ, ਅਗਵਾਈ ਕਰਨ। ਪਰ ਬਾਦਲ ਸਾਹਿਬ ਦੀ ਉਦੋਂ ਸਿਹਤ ਠੀਕ ਨਹੀਂ ਸੀ। ਜੇ ਬਾਦਲ ਸਾਹਿਬ ਦੀ ਸਿਹਤ ਠੀਕ ਹੁੰਦੀ ਤਾਂ ਅੱਜ ਮੁਲਕ ਦੀ ਰਾਜਨੀਤੀ ਹੋਰੇ ਪਾਸੇ ਨੂੰ ਹੋਣੀ ਸੀ। ਅਤੇ ਹੁਣ ਚਲੋ ਉਹ ਤਾਂ ਹੋ ਗਿਆ, ਭਾਣਾ ਵਰਤ ਗਿਆ, ਪਰ ਹੁਣ ਮੁੜ ਕੇ ਫੇਰ ਮਜ਼ਬੂਤੀ ਨਾਲ ਜਿਹੜੀਆਂ ਖੇਤਰੀ ਪਾਰਟੀਆਂ ਆ ਰਹੀਆਂ ਨੇ, ਉਹਦੇ 'ਚ ਸਰਦਾਰੀ ਅਕਾਲੀਆਂ ਦੀ ਹੋਣੀ ਆ। ਇਹ ਕੁਦਰਤ ਦਾ ਕਰਿਸ਼ਮਾ ਹੀ ਆ। ਹੁਣ ਅਸੀਂ ਅਸੀਂ ਕਦੇ ਸੋਚਿਆ ਸੀ ਵੀ ਮੇਰੇ ਮੁਕਾਬਲੇ ਸਾਰੇ ਹੀ ਬਾਹਰਲੇ ਆ ਜਾਣਗੇ? ਕਦੇ ਨਹੀਂ ਸੀ ਕਿਸੇ ਨੇ ਸੋਚਿਆ ਹੋਣਾ। ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ।
ਮਾਲਵਿੰਦਰ ਕੰਗ ਬਾਹਰਲੇ?
ਹੋਰ ਕਿਤੇ ਇੱਥੇ ਦੇ ਆ। ਉਹ ਤਾਂ ਪੰਜਾਬ ਤਾਂ ਇੱਕ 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 ਵਿਸਵਾ ਜ਼ਮੀਨ ਨਹੀਂ, ਨਾ ਉਹਦਾ ਬਾਪ, ਨਾ ਉਹਦਾ ਦਾਦਾ, ਨਾ ਉਹ ਆਪ ਇੱਥੇ ਕਿਰਾਏ 'ਤੇ ਰਹਿੰਦਾ। ਤੇ ਮੇਰਾ ਖਿਆਲ ਆ ਕਿਸੇ ਆਪ ਦੇ ਬੰਦੇ ਨੂੰ ਪੁੱਛੋ ਵੀ ਤੁਹਾਡੇ ਉਮੀਦਵਾਰ ਦਾ ਐਡਰੈਸ ਕੀ ਆ, ਕਿਸੇ ਨੂੰ ਨਹੀਂ ਪਤਾ ਹੋਊਗਾ। ਉਹ ਤਾਂ ਇੱਥੇ ਪੜ੍ਹਨ ਆਇਆ ਸੀ, ਬੀਜੇਪੀ ਦੀਆਂ ਸ਼ਾਖਾਵਾਂ 'ਚ ਜਾਣ ਲੱਗ ਗਿਆ, ਉੱਥੇ ਸ਼ਰਾਰਤ ਕਰਤੀ, ਉਹਨਾਂ ਨੇ ਕੱਢਤਾ ਤੇ ਫਿਰ ਆਪ ਵਾਲਿਆਂ ਨੇ ਸਾਂਭ ਲਿਆ। ਆਪ ਵਾਲਿਆਂ ਕੋਲ ਸਾਰਾ ਸਕ੍ਰੈਪ ਮਾਲ ਆ, ਆਪ ਵਾਲਿਆਂ ਕੋਲ ਸਾਰਾ ਰੱਦੀ ਮਾਲ ਆ, ਤੇ ਜੁਗਾੜ ਨਾਲ ਬਣੀ ਸਰਕਾਰ ਆ। ਮੈਂ ਤੁਹਾਨੂੰ ਦੱਸਦਾ, ਇੱਕ ਤਰੀਕ ਤੋਂ ਬਾਅਦ ਜਿਹੜੇ ਚਾਰ ਨੂੰ ਨਤੀਜੇ ਨਿਕਲਣੇ ਆ, ਮੇਰਾ ਖਿਆਲ ਆ ਜਿਵੇਂ ਭਿੰਡਾਂ ਦੇ ਛਿੱਥੇ ਤੇ ਨਾ ਰੋੜਾ ਮਾਰੇ ਤੇ ਛੱਥਾ ਖਾਲੀ ਹੋ ਜਾਂਦਾ, ਐਂ ਭਗਵੰਤ ਮਾਨ ਇਕੱਲੇ ਹੀ ਰਹਿ ਜਾਊਗਾ, ਸਭ ਉੱਡ ਜਾਣਗੇ, ਕਿਉਂਕਿ ਓਰੀਜਨਲ ਕੋਈ ਨਹੀਂ, ਸਭ ਉਧਾਰੇ ਹੀ ਆਏ ਵੇ ਆ।
ਠੀਕ ਹੈ ਜੀ, ਸ਼ੁਕਰੀਆ। ਸੋ Chandumajra ਜੀ ਨਾਲ ਗੱਲਬਾਤ ਅਸੀਂ ਕਰ ਰਹੇ ਸੀਗੇ, ਜਿਹੜੇ ਪ੍ਰਚਾਰ ਕਰ ਰਹੇ ਨੇ ਕਿ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਪ੍ਰਚਾਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਮਜਾਤ ਪਿੰਡ ਹੈ ਜਿਹੜਾ ਅਨੰਦਪੁਰ ਸਾਹਿਬ ਹਲਕੇ 'ਚ ਪੈਂਦਾ ਹੈ, ਵਿਧਾਨ ਸਭਾ ਹਲਕਾ ਖਰੜ 'ਚ ਪੈਂਦਾ। ਉੱਥੇ Chandumajra ਜੀ ਆਪਣਾ ਲਗਾਤਾਰ ਪ੍ਰਚਾਰ ਕਰ ਰਹੇ ਨੇ, ਲੋਕਾਂ ਨਾਲ ਮਿਲ ਰਹੇ ਨੇ ਤੇ ਹਰੇਕ ਨੂੰ ਇਹ ਕਹਿ ਰਹੇ ਨੇ ਕਿ ਖੇਤਰੀ ਪਾਰਟੀ ਦੀ ਜਿਹੜੀ ਬੜੀ ਅਹਿਮੀਅਤ ਹੈ ਤੇ ਅਕਾਲੀ ਦਲ ਨੂੰ ਮੁੜ ਤੋਂ ਸੱਤਾ ਦੇ ਵਿੱਚ ਲਿਆਉਣਾ ਜ਼ਰੂਰੀ ਹੈ, ਫੇਰ ਹੀ ਪੰਜਾਬ ਦੀ ਜਿਹੜੀ ਆ ਭਲਾਈ ਹੋ ਸਕਦੀ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਕਿੱਕਲੀ ਸੁਣਾ ਕੇ ਅਕਾਲੀ ਦਲ ਦਾ ਇੱਕ ਵਾਰ ਫੇਰ ਤੋਂ ਮਜ਼ਾਕ ਉਡਾਇਆ ਗਿਆ, ਅਕਾਲੀ ਦਲ ਤੇ ਹਮਲਾ ਕੀਤਾ ਗਿਆ, ਉਸ ਨੂੰ ਇਹਨਾਂ ਨੇ ਲਿਫਾਫੇਬਾਜ਼ੀ ਦੱਸਿਆ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.